ਵੀਰੇ।
ਇੰਨਾ ਟਾਈਮ ਲਗਾਤਾ ਸਮਾਨ ਲਿਆਉਣ ਨੂੰ?
ਆਹ ਲਓ ਸਮਾਨ।
ਡਿਸਕਾਊਂਟ ਕੀਤਾ ਉਹਨਾਂ ਨੇ?
ਨਹੀਂ ਵੀਰੇ।
ਡਿਸਕਾਊਂਟ ਨਹੀਂ ਦਿੱਤਾ?
ਨਹੀਂ।
ਕੋਈ ਨਹੀਂ, ਫਿਰ ਅੱਗੋਂ ਸਮਾਨ ਉਹਨਾਂ ਤੋਂ ਲੈਣਾ ਹੀ ਨਹੀਂ ਆਪਾਂ, ਕਿਤੋਂ ਹੋਰ ਲਿਆ ਕਰਨਾ ਵਾ।
ਕਿਉਂ ਵੀਰੇ?
ਉਹ ਜਿਹੜਾ ਡਿਸਕਾਊਂਟ ਦਊਗਾ ਉਹ ਤੋਂ ਲਵਾਂਗੇ, ਮਹਿੰਗੇ 'ਚ ਸਮਾਨ ਕਿਉਂ ਲੈਣਾ? ਹੁਣ ਤਾਂ ਚੱਲ ਕਾਹਲੀ ਸੀਗੀ, ਚੱਲ ਮੈਂ ਜਾਣਾ ਵਾ।
ਸਤਿ ਸ਼੍ਰੀ ਅਕਾਲ ਭਾਜੀ।
ਓ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਕੀ ਹਾਲ ਨੇ, ਠੀਕ ਹੋ?
ਵਧੀਆ ਜੀ।
ਕੱਪੜੇ ਲੈ ਰਹੇ ਹੋ ਹੈਂ?
ਹਾਂਜੀ ਹਾਂਜੀ।
ਮੈਂ ਵੀ ਇੱਥੋਂ ਹੀ ਲੈਣਾ, ਵਧੀਆ ਹੁੰਦੇ ਕੱਪੜੇ ਇਹਨਾਂ ਦੇ।
ਹਾਂਜੀ ਹਾਂਜੀ।
ਉਹ ਕਾਫੀ ਦਿਨ ਹੋ ਗਏ ਤੁਸੀਂ ਭਾਜੀ ਦੁਕਾਨ 'ਤੇ ਨਾ ਆਪ ਆਏ ਹੋ, ਨਾ ਕਿਸੇ ਨੂੰ ਭੇਜਿਆ ਸਮਾਨ ਲੈਣ।
ਉਹ ਭਾਜੀ ਐਕਚੁਅਲੀ ਹੁਣ ਸਮਾਨ ਬਾਹਰੋਂ ਲੈ ਲਈਦਾ ਵਾ।
ਬਾਹਰੋਂ ਲੈ ਲਈਦਾ?
ਹੋਰ ਕੀ।
ਕਿਉਂ ਵੀਰੇ?
ਭਾਜੀ ਹੋਰ ਦੁਕਾਨ ਦਾ ਡਿਸਕਾਊਂਟ ਦੇ ਦਿੰਦੇ ਆ ਨਾ।
ਆਪਾਂ ਵੀ ਤਾਂ ਵੀਰੇ ਸਹੀ ਰੇਟ ਲਾਈਦਾ।
ਭਾਜੀ ਤਿੰਨ ਚਾਰ ਵਾਰੀ ਕੁੜੀਆਂ ਨੂੰ ਭੇਜਿਆ ਵਾ, ਤੁਸੀਂ ਡਿਸਕਾਊਂਟ ਦਿੱਤਾ ਹੀ ਨਹੀਂ, MRP ਤੇ ਸਮਾਨ ਦਿੱਤਾ ਵਾ। ਤੁਹਾਨੂੰ ਵੀ ਪਤਾ ਸੀ ਕਿੰਨੇ ਪੁਰਾਣੇ ਗਾਹਕ ਆ ਤੁਹਾਡੇ, ਜਦੋਂ ਦੇ ਇੱਥੇ ਇਲਾਕੇ 'ਚ ਆਏ ਆ ਉਦੋਂ ਦਾ ਸਮਾਨ ਲੈ ਰਹੇ ਆ, ਤੁਸੀਂ ਹਮੇਸ਼ਾ ਡਿਸਕਾਊਂਟ ਦਿੰਦੇ ਹੋ, ਪਰ ਪਿਛਲੇ ਮਹੀਨੇ ਤੁਸੀਂ ਬਿਲਕੁਲ ਡਿਸਕਾਊਂਟ ਹੀ ਨਹੀਂ ਦਿੱਤਾ।
ਤੁਸੀਂ ਕੁੜੀ ਨੂੰ ਭੇਜਿਆ ਸੀ?
ਹਾਂਜੀ ਭੇਜਿਆ।
ਆਪਣੇ ਕੋਲੇ ਕੰਮ ਕਰਦੀ ਆ ਉਹ?
ਹਾਂਜੀ, ਘਰੇ ਕੰਮ ਕਰਦੀ ਆ।
ਅੱਛਾ, ਤੁਸੀਂ ਇੱਦਾਂ ਕਰਿਓ, ਭੇਜ ਦਿਓ, ਮੈਂ ਜੋ ਬੈਸਟ ਹੋਊਗਾ ਨਾ ਵਧੀਆ ਡਿਸਕਾਊਂਟ ਦੇ ਦੂੰਗਾ, ਪਰ ਸਮਾਨ ਸਾਡੇ ਤੋਂ ਹੀ ਲੈਣਾ ਤੁਸੀਂ।
ਭਾਜੀ ਪਹਿਲੇ ਵੀ ਸਮਾਨ ਜਾਂਦਾ ਹੀ ਸੀਗਾ, ਬਾਕੀ ਜੇ ਤੁਸੀਂ ਹੁਣ ਇਹ ਗੱਲ ਕਹਿ ਰਹੇ ਹੋ, ਕੋਈ ਨਹੀਂ, ਮੈਂ ਦੁਬਾਰਾ ਕੁੜੀਆਂ ਨੂੰ ਭੇਜ ਦੂੰਗਾ। ਆ ਤਿੰਨ ਚਾਰ ਦਿਨਾਂ ਨੂੰ ਸਮਾਨ ਮੁੱਕਣ ਵਾਲਾ ਹੀ ਆ, ਭੇਜ ਦੂੰਗਾ ਕੁੜੀਆਂ ਨੂੰ ਮੈਂ।
ਭੇਜ ਦਿਓ। ਠੀਕ ਹੈ ਵੀਰੇ, ਮੈਨੂੰ ਇੰਤਜ਼ਾਰ ਰਹੂਗਾ ਵੀਰੇ।
ਹਾਂਜੀ ਹਾਂਜੀ।
ਤੁਸੀਂ ਲਓ ਕੱਪੜੇ।
ਹਾਂਜੀ। ਆ ਵੀਰੇ ਆ ਦਿਖਾਇਓ ਹੋਰ, ਆਹ ਇਹਦੇ ਚ ਕਲਰ ਦਿਖਾਇਓ। ਅੱਛਾ ਉਧਰ ਹੈਗੇ ਡਿਜ਼ਾਈਨ।
ਵੀਰੇ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਵੀਰੇ ਇੱਕ ਲੋਰੀਅਲ ਦਾ ਸ਼ੈਂਪੂ ਦਿਓ ਅਤੇ ਇੱਕ ਪੈਰਾਸ਼ੂਟ ਓਇਲ ਦੇ ਦਿਓ ਹੋਟ ਵਾਲਾ, ਅਤੇ ਪੌਂਡਸ ਦੀ ਕਰੀਮ ਦੇ ਦਿਓ।
ਕਿਹੜੀ ਦੇ ਦਾਂ? ਬ੍ਰਾਈਟ ਬਿਊਟੀ ਦੇ ਦਾਂ?
ਹਾਂਜੀ।
ਵੀਰੇ ਨੇ ਮੰਗਾਇਆ ਸਮਾਨ?
ਹਾਂਜੀ ਵੀਰੇ। ਕਿੰਨੇ ਪੈਸੇ ਹੋ ਗਏ?
500 ਰੁਪਏ ਹੋ ਗਿਆ।
ਵੀਰੇ 500?
MRP 'ਤੇ ਮਿਲਣਾ ਸਮਾਨ।
ਕਿਉਂ ਵੀਰੇ, ਅੱਗੇ ਤਾਂ ਲੈਸ 'ਤੇ ਦਿੰਦੇ ਹੋ।
ਐਕਚੁਅਲੀ ਨਾ ਅਸੀਂ ਤਾਂ ਲੈਸ ਦੇ ਦਿੰਦੇ ਹਾਂ, ਪਰ ਜਦੋਂ ਤੱਕ ਸਮਾਨ ਘਰੇ ਪਹੁੰਚਦਾ ਨਾ, ਉਦੋਂ ਫਿਰ MRP 'ਤੇ ਹੀ ਪਹੁੰਚਦਾ। ਇਸ ਕਰਕੇ ਹੁਣ ਅਸੀਂ ਲੈਸ ਦੇਣੀ ਬੰਦ ਕਰਤੀ।
ਵੀਰੇ, ਮਤਲਬ?
ਮਤਲਬ ਹਜੇ ਵੀ ਨਹੀਂ ਸਮਝੇ?
ਨਹੀਂ ਵੀਰੇ।
ਤੁਸੀਂ ਸਮਾਨ ਲੈ ਕੇ ਜਾਂਦੇ ਹੋ, ਇੱਥੋਂ ਤਾਂ ਡਿਸਕਾਊਂਟ ਲੈ ਲੈਂਦੇ ਹੋ, ਘਰ ਤੱਕ ਜਾਂਦੇ ਜਾਂਦੇ ਤਾਂ ਪਹੁੰਚਦਾ ਨਹੀਂਗਾ, ਉੱਥੇ ਤਾਂ MRP ਤੇ ਦੱਸਿਆ ਜਾਂਦਾ ਹੈ।
ਨਹੀਂ ਵੀਰੇ।
ਹਜੇ ਵੀ ਝੂਠ ਬੋਲ ਰਹੀ ਹੈ? ਜਿੱਥੇ ਤੂੰ ਕੰਮ ਕਰਦੀ ਹੈ ਨਾ, ਮੇਰੇ ਫਰੈਂਡ ਨੇ ਉਹ 10 ਸਾਲ ਤੋਂ ਸਮਾਨ ਲੈ ਰਹੇ ਮੇਰੇ ਤੋਂ। ਉਹ ਅਗਲਿਆਂ ਨੇ ਮੈਨੂੰ ਲਾਂਭਾ ਦਿੱਤਾ ਕਿ ਤੁਸੀਂ ਸਮਾਨ ਮਹਿੰਗਾ ਦਿੰਦੇ ਹੋ ਮਾਰਕੀਟ 'ਚ। ਉਹਨਾਂ ਨੂੰ ਕੀ ਪਤਾ ਜਿਹੜਾ ਤੁਸੀਂ ਵਿਚੋਲਾ ਪਾਇਆ ਹੈ, ਪੈਸੇ ਉਹ ਖਾ ਜਾਂਦਾ। ਵਿਸ਼ਵਾਸਘਾਤ ਕਰ ਰਹੇ ਹੋ, ਜਿੱਦਾਂ ਜਿੰਨਾਂ ਕੋਲੇ ਕੰਮ ਕਰਦੇ ਹੋ ਉਹਨਾਂ ਨਾਲ ਵਿਸ਼ਵਾਸਘਾਤ ਹੋ ਰਿਹਾ।
ਨਹੀਂ ਵੀਰੇ, ਤੁਹਾਨੂੰ ਕੋਈ ਗਲਤਫਹਿਮੀ ਹੋਈ ਆ ਵੀਰੇ, ਇੱਦਾਂ ਦਾ ਕੁਛ ਨਹੀਂ ਹੈਗਾ।
ਬੱਚੇ, ਹੁਣ ਤਾਂ ਮੰਨ ਜਾ, ਕਿਉਂ ਕਰਦੇ ਹੋ ਇਹ ਕੰਮ? ਉੱਥੋਂ ਤਨਖਾਹ ਨਹੀਂ ਮਿਲਦੀ ਹੈਂ? ਸ਼ੁਕਰ ਕਰ ਹਜੇ ਮੈਂ ਉਹਨਾਂ ਨੂੰ ਦੱਸਿਆ ਨਹੀਂ, ਜੇ ਮੈਂ ਦੱਸ ਦਿੰਦਾ ਤੈਨੂੰ ਕੰਮ ਤੋਂ ਵੀ ਕੱਢ ਦਿੰਦੇ ਉਹ। ਹੁਣ ਦੱਸੋ ਕਿਉਂ ਕਰਦੇ ਹੋ ਇਹ ਕੰਮ?
ਵੀਰੇ, ਮੇਰੀ ਨਾ ਛੋਟੀ ਭੈਣ ਆ, ਉਹ ਨਾ 10ਵੀਂ 'ਚ ਪੜ੍ਹਦੀ ਆ ਅਤੇ ਮੈਂ ਨਾ ਉਹਦੀ ਫੀਸ ਦੇਣੀ ਸੀਗੀ।
ਤੇ ਫਿਰ ਉਹਨਾਂ ਤੋਂ ਪੈਸੇ ਲੈ ਲੈਂਦੇ, ਚੋਰੀ ਕਰਨ ਦੀ ਕੀ ਲੋੜ ਸੀ?
ਵੀਰੇ, ਮੈਂ ਪਹਿਲਾਂ ਹੀ ਉਹਨਾਂ ਤੋਂ ਬਹੁਤ ਐਡਵਾਂਸ ਲਿੱਤਾ ਹੋਇਆ ਵਾ, ਤਾਂ ਕਰਕੇ। ਵੀਰੇ, ਤੁਸੀਂ ਦੱਸਿਓ ਨਾ ਪਲੀਜ਼ ਉਹਨਾਂ ਨੂੰ। ਵੀਰੇ, ਮੇਰੀ ਮਜਬੂਰੀ ਸੀਗੀ ਇਹ।
ਦੇਖ ਮੇਰੀ ਭੈਣ, ਮੈਂ ਸਮਝਦਾ ਤੇਰੀ ਮਜਬੂਰੀ, ਪਰ ਚੋਰੀ ਤਾਂ ਚੋਰੀ ਹੈ ਨਾ। ਆਪਾਂ ਜਿਹੜੇ ਘਰ 'ਚ ਕੰਮ ਕਰੀਏ, ਜਿਹੜੇ ਘਰ 'ਚ ਖਾਈਏ, ਉੱਥੇ ਚੋਰੀ ਕਰਦੇ ਚੰਗੇ ਲੱਗੀਦਾ? ਫੇਰ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਜੇ ਤੂੰ ਪੈਸੇ ਮੰਗਦੀ ਤੈਨੂੰ ਪੱਕਾ ਦਿੰਦੇ। ਨਾਲੇ ਮੇਰੀ ਗੱਲ ਸੁਣੋ, ਤੁਹਾਡੀ ਛੋਟੀ ਭੈਣ ਆ ਨਾ, ਪੜ੍ਹਾਈ ਵਾਸਤੇ ਪੈਸੇ ਦੇਣੇ ਸੀ ਨਾ। ਜੇ ਉਹਨੂੰ ਪਤਾ ਲੱਗ ਗਿਆ ਕਿ ਉਹਦੀ ਵੱਡੀ ਭੈਣ ਚੋਰੀ ਕਰਕੇ ਲਿਆ ਰਹੀ ਹੈ ਤਾਂ ਉਹਦੀ ਫੀਸ ਦਿੱਤੀ ਜਾ ਰਹੀ ਹੈ, ਤਾਂ ਉਹਦੇ ਤੇ ਕੀ ਅਸਰ ਪਊਗਾ? ਕੱਲ੍ਹ ਨੂੰ ਚੰਗਾ ਲੱਗੂਗਾ ਕਿ ਉਹ ਵੀ ਤੇਰੇ ਨਕਸ਼ੇ ਕਦਮਾਂ ਤੇ ਚੱਲੇ? ਉਹ ਕਿਤੇ ਚੋਰੀ ਕਰੇ ਤੈਨੂੰ ਬੁਰਾ ਲੱਗੇਗਾ ਨਾ?
ਹਾਂਜੀ ਵੀਰੇ।
ਇਸ ਕਰਕੇ ਮਾੜਾ ਕੰਮ ਤਾਂ ਮਾੜਾ ਹੀ ਹੈ ਨਾ, ਤੇ ਉਹਦਾ ਨੁਕਸਾਨ ਇਕੱਲੇ ਬੰਦੇ ਨੂੰ ਨਹੀਂ ਹੁੰਦਾ, ਕਈਆਂ ਨੂੰ ਹੁੰਦਾ। ਅਗਲਿਆਂ ਨੇ ਮੈਨੂੰ ਲਾਂਭਾ ਦਿੱਤਾ ਕਿ ਮੈਂ ਸਮਾਨ ਮਹਿੰਗਾ ਦੇ ਰਿਹਾ, ਮੇਰਾ ਤਾਂ ਕੋਈ ਕਸੂਰ ਨਹੀਂ ਸੀਗਾ, ਮੈਂ ਤਾਂ ਡਿਸਕਾਊਂਟ ਦੇ ਹੀ ਰਿਹਾ ਸੀ। ਹੂੰ।
ਹਾਂਜੀ।
ਜੇ ਉਹਨਾਂ ਨੂੰ ਪਤਾ ਲੱਗ ਗਿਆ ਚੋਰੀ ਤੂੰ ਕੀਤੀ ਹੈ, ਫਿਰ ਤਾਂ ਤੈਨੂੰ ਪਤਾ ਹੀ ਹੈ ਕੀ ਹੋਣਾ।
ਵੀਰੇ, ਤੁਸੀਂ ਨਾ ਦੱਸਿਓ ਉਹਨਾਂ ਨੂੰ ਪਲੀਜ਼।
ਬੇਟੇ, ਮੈਂ ਨਹੀਂ ਦੱਸਦਾ, ਜੇ ਮੈਂ ਦੱਸਣਾ ਹੁੰਦਾ ਮੈਂ ਉਦਣ ਹੀ ਦੱਸ ਦਿੰਦਾ, ਪਰ ਅੱਗੇ ਤੋਂ ਇਹ ਕੰਮ ਨਹੀਂ ਹੋਣਾ ਚਾਹੀਦਾ।
ਠੀਕ ਹੈ ਵੀਰੇ।
ਠੀਕ ਹੈ?
ਹਾਂਜੀ।
ਬੇਟੇ, ਸਮਾਨ ਪਾਓ ਲਿਫਾਫੇ 'ਚ।
ਲਓ ਵੀਰੇ ਪੈਸੇ।
ਚੰਗੇ ਕੰਮ ਕਰੀਦੇ ਹੁੰਦੇ ਆ ਜਿਹਦਾ ਨਤੀਜਾ ਵੀ ਚੰਗਾ ਹੋਵੇ, ਠੀਕ ਹੈ? ਆਪਾਂ ਅੱਗੇ ਬੱਚਿਆਂ ਨੂੰ ਕੀ ਸਿਖਾਵਾਂਗੇ? ਆਪਾਂ ਤਾਂ ਆਪ ਗਲਤ ਕੰਮ ਕਰ ਰਹੇ ਹਾਂ।
ਹਾਂਜੀ।
ਗੱਲ ਸੁਣ, ਬਾਕੀ ਪੈਸੇ ਤਾਂ ਲੈ ਜਾ ਹੁਣ।
ਹਾਂਜੀ ਵੀਰੇ। ਵੀਰੇ, ਤੁਸੀਂ 500 ਕਿਹਾ ਸੀਗਾ।
ਉਹ ਤਾਂ ਮੈਂ ਬਿਨਾਂ ਡਿਸਕਾਊਂਟ ਤੋਂ ਕਿਹਾ ਸੀਗਾ। ਵੈਸੇ ਤਾਂ ਬਣਦੇ ਤਾਂ 430 ਆ ਨਾ। ਹੁਣ ਤਾਂ ਨਹੀਂ ਵਿੱਚੋਂ ਰੱਖੇਂਗੀ?
Thank ਨਹੀਂ ਵੀਰੇ, ਮੈਂ ਉਹਨਾਂ ਨੂੰ ਅੱਜ ਹੀ ਵਾਪਸ ਕਰ ਦੂੰਗੀ।
ਕੋਸ਼ਿਸ਼ ਕਰੀ ਕਿ ਪਹਿਲਾਂ ਵਾਲੀ ਗਲਤੀ ਵੀ ਮੰਨ ਜੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਵੀਰੇ, ਆਹ ਲਓ ਸਮਾਨ।
ਅੰਦਰ ਰੱਖ ਦੇ ਸਮਾਨ, ਨਾਲੇ ਪੋਚਾ ਲਾ ਦੀ।
ਹਾਂਜੀ ਵੀਰੇ, ਉਹ ਨਾਲੇ ਪੈਸੇ।
ਅੱਛਾ, ਡਿਸਕਾਊਂਟ ਦੇਤਾ ਸੀ ਉਹਨਾਂ ਨੇ, ਹੈਂ?
ਹਾਂਜੀ।
ਆ ਥੋੜੇ ਦਿਨ ਪਹਿਲੇ ਹੀ ਮਿਲੇ ਸੀ ਮੈਨੂੰ, ਹੁਣ ਤਾਂ ਡਿਸਕਾਊਂਟ ਦੇਣਾ ਹੀ ਪੈਣਾ ਉਹਨਾਂ ਨੂੰ।
ਵੀਰੇ, ਮੈਂ ਇੱਕ ਗੱਲ ਕਹਿਣੀ ਸੀ ਤੁਹਾਨੂੰ।
ਹਾਂ ਬੋਲ, ਕੀ ਗੱਲ ਕਰਨੀ ਹੈ?
ਵੀਰੇ, ਡਿਸਕਾਊਂਟ ਤਾਂ ਉਹ ਅੱਗੇ ਵੀ ਦਿੰਦੇ ਸੀਗੇ।
ਕੀ ਮਤਲਬ?
ਵੀਰੇ, ਮਤਲਬ ਅੱਗੇ ਨਾ ਮੈਂ ਉਹਦੇ 'ਚੋਂ ਪੈਸੇ ਰੱਖ ਲੈਂਦੀ ਹੁੰਦੀ ਸੀ।
ਪੈਸੇ ਰੱਖ ਲੈਂਦੇ ਸੀ? ਕਿੰਨੀ ਵਾਰੀ ਰੱਖੇ ਪੈਸੇ?
ਵੀਰੇ, ਦੋ ਤਿੰਨ ਵਾਰੀ ਰੱਖੇ ਆ।
ਪਰ ਕੀਤਾ ਕਿਉਂ ਤੂੰ ਇਦਾਂ?
ਵੀਰੇ, ਮੇਰੀ ਛੋਟੀ ਭੈਣ ਆ ਨਾ, ਉਹਦੀ ਫੀਸ ਦੇਣੀ ਸੀ ਮੈਂ 10ਵੀਂ ਦੀ, ਤਾਂ ਕਰਕੇ।
ਤੇ ਸਿਮਰਨ ਬੇਟਾ, ਜਦੋਂ ਤੈਨੂੰ ਅੱਗੇ ਲੋੜ ਹੁੰਦੀ ਸੀ ਤੂੰ ਮੰਗਦੀ ਸੀ, ਤੇ ਹੁਣ ਵੀ ਕਹਿ ਦਿੰਦੀ, ਮੈਂ ਕਿਹੜਾ ਮਨਾ ਕਰਨਾ ਸੀ ਤੈਨੂੰ।
ਵੀਰੇ, ਗਲਤੀ ਹੋ ਗਈ। ਤੁਸੀਂ ਨਾ ਐਂ ਕਰਿਓ, ਤੁਸੀਂ ਮੇਰੀ ਤਨਖਾਹ 'ਚੋਂ ਕੱਟ ਲਿਓ।
ਨਾ ਨਾ, ਤਨਖਾਹ ਚੋਂ ਨਹੀਂ ਕੱਟਣੇ, ਚੰਗੇ ਪਾਸੇ ਲਾਏ ਆ ਨਾ ਪੈਸੇ। ਪਰ ਅੱਗੇ ਤੋਂ ਲੋੜ ਹੁੰਦੀ ਦੱਸ ਦਿਆ ਕਰ, ਐਦਾਂ ਨਹੀਂ ਕਰਨਾ ਅੱਗੇ ਤੋਂ।
ਠੀਕ ਹੈ ਵੀਰੇ।
ਠੀਕ ਆ, ਚੱਲ ਰੱਖ ਦੇ ਸਮਾਨ ਅੰਦਰ।